ਜੀ ਗਰਮੀਆਂ ਦੀ ਲੇਟੈਸਟ ਵੈਰਾਈਟੀ ਲੈ ਕੇ ਆਇਆ, ਬੜੇ ਸੋਹਣੇ ਸੋਹਣੇ ਫੈਂਸੀ ਸੂਟ ਲੈ ਕੇ ਆਇਆ। ਚਾਹੇ ਤੁਸੀਂ ਆਮ wear, routine wear, casual wear, ਜਿਵੇਂ ਮਰਜ਼ੀ ਬਾਹਰ ਅੰਦਰ ਚੀਜ਼ਾਂ ਜਿਵੇਂ ਮਰਜ਼ੀ ਪਾ ਲਿਓ। ਬਹੁਤ ਸੋਹਣੀਆਂ ਚੀਜ਼ਾਂ ਆਈਆਂ ਨੇ, ਫੈਂਸੀ ਆਈਟਮਾਂ ਗਰਮੀ ਦੀਆਂ। ਪਾਰਟੀ ਵੇਅਰ ਸੂਟ ਵੀ ਦਿਖਾਊਂਗਾ। ਰਾਮਟੈਕਸ ਦੀ ਵੈਰਾਈਟੀ ਵੀ ਆਈ ਹੈ, ਰਾਮਟੈਕਸ ਦੇ ਬੜੇ ਸੋਹਣੇ ਸੋਹਣੇ ਆਰਟੀਕਲ ਆਏ ਆ। ਸੋ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ। ਪਹਿਲਾਂ ਚੈਨਲ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ। ਕੈਟਲੋਗਾਂ ਆਈਆਂ ਨੇ ਬੜੀਆਂ ਪਿਆਰੀਆਂ ਆ, ਚੈੱਕ ਕਰ ਸਕਦੇ ਤੁਸੀਂ। ਕੈਟਲੋਗਾਂ ਸਾਰੀਆਂ ਦਿਖਾਊਂਗਾ ਮੈਂ ਓਪਨ ਕਰਕੇ, ਵਿਦ ਪ੍ਰਾਈਸ ਮੈਂਸ਼ਨ ਰਹੇਗਾ ਸਭ ਦਾ। ਸੋ ਵੀਡੀਓ ਨੂੰ ਪੂਰਾ ਦੇਖੋ ਲਾਸਟ ਤੱਕ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜਰੂਰ ਪ੍ਰੈਸ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya Mal Jain ਵੱਲੋਂ। ਸੋ ਅੱਜ ਦੀ ਵੈਰਾਈਟੀ ਤੁਹਾਨੂੰ ਦਿਖਾਉਣ ਲੱਗਿਆ, ਗਰਮੀਆਂ ਦੀਆਂ ਕੈਟਲੋਗਾਂ ਆਈਆਂ ਨਵੀਆਂ, ਸੋ ਲੇਟੈਸਟ ਵੈਰਾਈਟੀ ਆਈ ਹੈ। ਸੋ ਵੀਡੀਓ ਨੂੰ ਪੂਰਾ ਦੇਖ ਲਿਓ। ਸੋ ਡਿਜ਼ਾਈਨ ਬਹੁਤ ਸੋਹਣੇ ਆ। ਅਗਰ ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜਰੂਰ ਕਰ ਦਿਓ। ਪਹਿਲਾਂ ਤੁਸੀਂ ਆਰਟੀਕਲ ਚੈੱਕ ਕਰੋ, ਇਹਦੇ ਰੰਗ ਤੁਹਾਨੂੰ ਸਾਰੇ ਦਿਖਾਊਂਗਾ, ਰੰਗ ਤੁਹਾਨੂੰ ਸਾਰੇ ਦਿਖਾਊਂਗਾ। ਬਹੁਤ ਸੋਹਣੀ ਵੈਰਾਈਟੀ ਹੈ। ਸੋ ਮਸਲੀਨ ਫੈਬਰਿਕ ਹੈ, ਸਲਫਰ ਦੇ ਵਿੱਚ ਬਹੁਤ ਸੋਹਣੀ ਆਈਟਮ ਹੈ। ਸਾਰਾ ਵਰਕ ਕਰਿਆ ਹੋਇਆ ਉੱਪਰ, ਮੈਚਿੰਗ ਬਾਟਮ ਹੈ। ਸੋ ਬੜੀ ਪਿਆਰੀ ਆਈਟਮ ਆ, ਦੇਖੋ ਤੁਸੀਂ ਮਾਡਲ ਦੇ ਪਾਇਆ, ਪ੍ਰੀਮੀਅਮ ਬ੍ਰਾਂਡ ਦੀ ਆਈਟਮ ਹੈ। ਰੇਂਜ ਠੀਕ ਹੈ। ਆ ਮਸਲੀਨ ਦਾ ਦੁਪੱਟਾ ਇਹਦੇ ਨਾਲ, ਜਿਵੇਂ ਮਰਜ਼ੀ ਕੈਜੂਅਲ ਬਾਹਰ ਅੰਦਰ ਜਿਵੇਂ ਮਰਜ਼ੀ ਪਾ ਲਿਓ, ਚੀਜ਼ ਬਹੁਤ ਸੋਹਣੀ ਹੈ। ਇਹਦੇ ਕਲਰ ਤੁਹਾਨੂੰ ਮੈਂ ਸਾਰੇ ਦਿਖਾਉਣਾ, ਸਾਰੇ ਰੰਗ ਬੜੇ ਪਿਆਰੇ ਨੇ। ਕਲਰ ਮੈਂ ਤੁਹਾਨੂੰ ਸਾਰੇ ਦਿਖਾਊਂਗਾ, ਬਸ ਐਂਡ ਤੱਕ ਦੇਖਿਓ। ਸੋ ਵੈਰਾਈਟੀ ਚੈੱਕ ਕਰੋ, ਅਗਲਾ ਡਿਜ਼ਾਈਨ ਚੈੱਕ ਕਰੋ, ਸਭ ਦੇ ਡਿਜ਼ਾਈਨ ਅਲੱਗ-ਅਲੱਗ ਨੇ। ਆ ਲਓ, ਇਹ ਆ ਰਿਹਾ ਬਲੈਕ ਪੀਸ ਜੀ, ਮਸਲੀਨ ਫੈਬਰਿਕ ਹੈ, ਮੈਚਿੰਗ ਬਾਟਮ ਹੈ ਮਸਲੀਨ ਦੀ। ਬੜੀ ਪਿਆਰੀ ਕਲੈਕਸ਼ਨ ਲੈ ਕੇ ਆਇਆ। ਆ ਦੇਖੋ, ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਇਆ। ਆ ਰਿਹਾ ਇਸ ਦਾ ਦੁਪੱਟਾ, ਦੁਪੱਟਾ ਵੀ ਬੜਾ ਪਿਆਰਾ ਬਣਿਆ ਹੋਇਆ। ਆ ਲਓ, ਇਹ ਬਲੈਕ ਕਲਰ ਆ ਗਿਆ ਜੀ। ਆ ਦੇਖੋ ਤੁਸੀਂ ਮਾਡਲ ਦੇ ਪਾਇਆ ਚੈੱਕ ਕਰੋ। ਆ ਆਏਗਾ ਮਸਟਰਡ ਕਲਰ, ਕਲਰ ਦੇਖੋ ਕਿੰਨਾ ਪਿਆਰਾ। ਡਿਜ਼ਾਈਨਿੰਗ ਸਭ ਦੀ ਅਲੱਗ-ਅਲੱਗ ਜੀ ਹੈ। ਹਾਂ, ਇਹਦਾ ਡਿਜ਼ਾਈਨ ਅਲੱਗ ਬਣਿਆ ਹੋਇਆ ਦੇਖੋ। ਨੈਕ ਦਿਖਾ ਰਹਾ ਮੈਂ ਪਹਿਲਾਂ, ਨੈਕ ਨੈਕ ਦਾ ਡਿਜ਼ਾਈਨ ਚੈੱਕ ਕਰੋ, ਘੇਰਾ, ਕਲਰ ਬੜੇ ਸੋਹਣੇ ਨੇ, ਬਿਊਟੀਫੁਲ ਸ਼ੇਡ ਨੇ, ਨਾਲੇ ਦੋਨੋਂ ਮੌਸਮ ਜਿਵੇਂ ਮਰਜ਼ੀ ਪਾਇਓ। ਇਸ ਕੈਟਲੌਗ ਦਾ ਪ੍ਰਾਈਸ ਰਹੇਗਾ ਤੇਰਾਂ ਸੌ ਸੱਤਰ ਰੁਪਏ, ਫਲੈਟ ਰੇਟ ਤੇਰਾਂ ਸੌ ਸੱਤਰ ਰੁਪਏ। ਜਿੰਨੇ ਵੀ ਕਲਰ, ਜਿੰਨੇ ਵੀ ਇਸ 'ਚ ਪੀਸ ਆਏ ਨੇ, ਸਾਰੇ ਡਿਜ਼ਾਈਨ ਤੇਰਾਂ ਸੌ ਸੱਤਰ ਰੁਪਏ। ਆ ਲਓ, ਇੱਕ ਇਸ 'ਚ ਗਿਆਰਾਂ ਸੌ ਵਾਲੀ ਆਈਟਮ ਵੀ ਆਈ ਆ, ਗਿਆਰਾਂ ਸੌ ਕੁਝ ਦੀ ਰੇਂਜ 'ਚ ਹੈ, ਇਹ ਮੈਂ ਤੁਹਾਨੂੰ ਦਿਖਾਊਂਗਾ। ਸੋ ਆ ਲਓ, ਆ ਆਹ ਕਲਰ ਚੈੱਕ ਕਰੋ, ਮਹਿਰੂਨ ਸ਼ੇਡ, ਆ ਵੀ ਕਲਰ ਪਿਆਰਾ। ਮਸਟਰਡ ਦਿਖਾ ਦੇ ਰੋਮੀ ਇੱਕ ਵਾਰੀ, ਮਸਟਰਡ ਮਸਟਰਡ ਨੀਚੇ ਦਿਖਾਇਆ ਤੁਹਾਨੂੰ ਮੈंने, ਮਹਿਰੂਨ ਦਾ ਵੀ ਦਿਖਾ ਦੇ। ਆ ਦੁਪੱਟਾ ਜੀ। ਸੋ ਇੱਕ ਬੇਨਤੀ ਹੈ, ਕਮੈਂਟ ਕਰਕੇ ਦੱਸਿਓ ਤੁਹਾਨੂੰ ਸਭ ਤੋਂ ਜ਼ਿਆਦਾ ਕਿਹੜਾ ਕਲਰ ਸੋਹਣਾ ਲੱਗਿਆ, ਸਭ ਤੋਂ ਜ਼ਿਆਦਾ ਆਰਟੀਕਲ ਕਿਹੜਾ ਸੋਹਣਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ, ਮੇਰੀ ਬੇਨਤੀ ਹੈ। ਲਾਈਕ ਜ਼ਰੂਰ ਕਰ ਦਿਓ, ਹਾਈ ਪੁਆਇੰਟ ਜ਼ਰੂਰ ਦਿਓ, ਮੇਰੀ ਬੇਨਤੀ ਹੈ ਜੀ, ਰਿਕੁਐਸਟ ਹੀ ਕਰ ਸਕਦਾ ਮੈਂ ਤਾਂ ਲੋ। ਸੋ ਬਾਕੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਅਗਲੀ ਅਗਲਾ ਕਲਰ ਚੈੱਕ ਕਰੋ, ਵਾਈਨ ਸ਼ੇਡ, ਕਿੰਨਾ ਪਿਆਰਾ ਕਲਰ ਹੈ। ਕਲਰ ਤੁਹਾਨੂੰ ਸਾਰੇ ਦਿਖਾਊਂਗਾ ਮੈਂ, ਕਲਰ ਬੜੇ ਸੋਹਣੇ ਨੇ, ਬੜੇ ਪਿਆਰੇ ਸ਼ੇਡ ਨੇ। ਆ ਲਓ, ਆ ਦੁਪੱਟਾ ਆ ਰਿਹਾ ਇਸਦਾ। ਆ ਲਓ, ਇੱਕ ਆਏਗਾ ਗਾਜਰੀ ਸ਼ੇਡ, ਇੱਕ ਆਊਗਾ ਗਾਜ਼ਰੀ, ਇਹਦਾ ਡਿਜ਼ਾਈਨ ਅਲੱਗ ਬਣਾ ਹੋਇਆ, ਨੈਕ ਤੇ ਆ ਗਿਆ, ਘੇਰਾ ਆ ਗਿਆ, ਬਾਜੂ, matching bottom, all over suit ਲਗਾ ਕੇ ਚੱਲੋ, ਨਾਲ ਦੀ ਉਹ ਬਾਟਮ ਹੈ ਪਲੇਨ। ਆ ਦੁਪੱਟਾ ਦੇਖੋ, ਚੈੱਕ ਕਰੋ। ਅਗਲਾ ਸ਼ੇਡ ਆ ਰਿਹਾ ਮੋਰ ਪੰਖੀ ਕਲਰ, ਬੜਾ ਪਿਆਰਾ ਕਲਰ ਹੈ। ਨੈਕ ਦੇਖੋ, ਨੈਕ ਤੇ ਸਾਰਾ ਵਰਕ ਵੀ ਕਰਿਆ ਹੋਇਆ, ਨੋਟਸ ਦਾ ਕੰਮ ਹੈ। ਆ ਆ ਗਈ ਪ੍ਰਿੰਟਿੰਗ ਘੇਰੇ ਤੇ। ਕਲਰ ਦੇਖੋ, ਮੋਰ ਪੰਖੀ ਰੰਗ ਹੈ, ਕਿੰਨਾ ਸੋਹਣਾ ਕਲਰ ਹੈ। ਆ ਦੇਖੋ, ਆ ਮੋਰ ਪੰਖੀ ਆ ਗਿਆ। ਮੈਂ ਸਭ ਦੀਆਂ ਫੋਟੋਆਂ ਹੈਗੀਆਂ। ਆ ਗਾਜਰੀ ਦਿਖਾਇਆ ਤੁਹਾਨੂੰ ਨੀਚੇ। ਸੋ ਇਸ ਦਾ ਰੇਟ ਰਹੇਗਾ ਤੇਰਾਂ ਸੌ ਸੱਤਰ ਰੁਪਏ ਜੀ। ਆ ਦੁਪੱਟਾ ਜੀ ਇਸ ਦਾ, ਤੇਰਾਂ ਸੌ ਸੱਤਰ ਰੁਪਏ ਦਾ ਪ੍ਰਾਈਸ ਹੈ। ਸੋ ਕੋਈ ਵੀ ਰੰਗ ਤੁਹਾਨੂੰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਲਓ। ਇੱਕ ਰੰਗ ਤੁਹਾਨੂੰ ਆ ਦਿਖਾਉਣਾ ਮੈਂ, ਆ ਵੀ ਰੰਗ ਹੈਗਾ ਇਹਦੇ 'ਚ, ਆ ਵੀ ਰੰਗ ਸੋਹਣਾ। ਆ ਲਓ, ਆ ਵੀ ਕਲਰ ਪਿਆਰਾ ਜੀ। ਆ ਦੇਖੋ, ਸੋ ਇੱਕ ਡਿਜ਼ਾਈਨ ਇਹਦੇ 'ਚ ਆਇਆ ਮੇਰੇ ਤੋਂ ਆਹ ਵਾਲਾ, ਆ ਵੀ ਆਈਟਮ ਸੋਹਣੀ ਹੈ। ਇਹਦੇ ਚਾਰ ਰੰਗ ਆਏ ਨੇ। ਮਸਲੀਨ ਦੀ ਸ਼ਰਟ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਪ੍ਰਿੰਟ ਦੇ ਉੱਤੇ ਬਲੌਕਿੰਗ ਵੀ ਕਰੀ ਹੋਈ ਹੈ, ਵਰਕ ਵੀ ਕਰਿਆ ਹੋਇਆ ਹੈ। ਮੈਚਿੰਗ ਨਾਲ ਦੀ ਬਾਟਮ ਹੈ ਪਲੇਨ, ਸੇਮ ਹੀ ਫੈਬਰਿਕ ਰਹੇਗਾ, ਆਲ ਓਵਰ ਟਾਈਪ ਲਾ ਲਓ। ਆ ਦੁਪੱਟਾ ਆਏਗਾ ਮਸਲੀਨ ਦਾ, ਆ ਮਸਲੀਨ ਦਾ ਦੁਪੱਟਾ ਆਏਗਾ। ਸੋ ਇਹਦੇ ਸ਼ੇਡ ਤੁਹਾਨੂੰ ਚਾਰ ਮਿਲਣਗੇ, ਚਾਰੇ ਸ਼ੇਡ ਪਿਆਰੇ ਆ। ਇਹਦਾ ਰੇਟ ਮੈਂ ਤੁਹਾਨੂੰ ਦੱਸਦਾ ਕਿੰਨਾ। ਇਸ ਦਾ ਜਿਹੜਾ ਰੇਟ ਆਊਗਾ ਜੀ, ਉਹ ਆਊਗਾ ਗਿਆਰਾਂ ਸੌ ਨੱਬੇ ਰੁਪਏ। ਕਲਰ ਚਾਰ ਮਿਲਣਗੇ, ਗਿਆਰਾਂ ਸੌ ਨੱਬੇ ਰੁਪਏ। ਕਲਰ ਚੈੱਕ ਕਰੋ, ਇੱਕ ਆ ਰਿਹਾ ਜੀ ਆਹ ਵਾਲਾ ਗੋਲਡਨ ਜਿਹਾ ਸ਼ੇਡ, ਬੜਾ ਪਿਆਰਾ ਕਲਰ ਹੈ। ਜਿਵੇਂ ਮਰਜ਼ੀ ਕੈਜੂਅਲ ਡੇਲੀ ਵੇਅਰ, ਜਿਵੇਂ ਮਰਜ਼ੀ ਬਾਹਰ ਅੰਦਰ ਜਿਵੇਂ ਮਰਜ਼ੀ ਪਾ ਸਕਦੇ ਹੋ, ਚੀਜ਼ ਬੜੀ ਸੋਹਣੀ ਹੈ। ਆ ਲਓ, ਇੱਕ ਆ ਰਿਹਾ ਪਿਸਤਾ ਕਲਰ, ਆ ਵੀ ਕਲਰ ਸੋਹਣਾ ਜੀ। ਇੱਕ ਆ ਰਿਹਾ ਬੜਾ ਪਿਆਰਾ ਗਾਜਰੀ ਦਾ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ, ਦਾਲਚੀਨੀ ਦਾ ਰੰਗ ਹੈ, ਬੜਾ ਸੋਹਣਾ ਕਲਰ ਹੈ। ਚਾਰ ਰੰਗ ਆ ਗਏ, ਮਸਲੀਨ ਸੌਫਟ ਕੁਆਲਿਟੀ ਦਾ ਫੈਬਰਿਕ ਹੈ। ਸੋ ਚਾਰ ਰੰਗ ਆ ਗਏ, ਗਿਆਰਾਂ ਸੌ ਨੱਬੇ ਰੁਪਏ। ਇੱਕ ਆਰਟੀਕਲ ਆ ਆਇਆ, ਇਹਦੇ 'ਚ ਵੀ ਤਿੰਨ ਤੋਂ ਚਾਰ ਰੰਗ ਆਏ ਨੇ। ਗਰਮੀਆਂ ਦੀਆਂ ਆਈਟਮਾਂ ਨੇ ਬੜੀਆਂ ਸੋਹਣੀਆਂ। ਆ ਲਓ, ਮਸਲੀਨ ਫੈਬਰਿਕ ਹੈ, ਮਸਲੀਨ ਦੀ ਉਹ ਬਾਟਮ ਹੈ। ਆ ਦੇਖੋ, ਨੈਕ ਦੀ ਪ੍ਰਿੰਟਿੰਗ ਕਿੰਨੀ ਸੋਹਣੀ ਹੈ, ਹਲਕਾ ਹਲਕਾ ਵਰਕ ਕਰਿਆ ਹੋਇਆ ਵਿੱਚ ਪ੍ਰੋਪਰ। ਆ ਸਲੀਵਸ ਤੇ ਪ੍ਰਿੰਟਿੰਗ ਆਏਗੀ, ਬਾਜੂ ਤੇ ਪ੍ਰਿੰਟ ਆਊਗਾ, ਬੈਕ ਤੇ ਵੀ ਸੇਮ ਪ੍ਰਿੰਟ ਆਊਗਾ। ਸੋ ਆ ਇਸ ਦਾ ਦੁਪੱਟਾ ਆਊਗਾ। ਇਹਦਾ ਰੇਟ ਆਊਗਾ ਗਿਆਰਾਂ ਸੌ ਨੱਬੇ ਰੁਪਏ। ਇਸ ਦਾ ਵੀ ਪ੍ਰਾਈਸ ਗਿਆਰਾਂ ਸੌ ਨੱਬੇ ਰੁਪਏ ਹੈ ਜੀ। ਸੋ ਆਹ ਦੁਪੱਟਾ ਆਏਗਾ, ਇਹਦੇ 'ਚ ਵੀ ਚਾਰ ਰੰਗ ਮਿਲਣਗੇ ਤੁਹਾਨੂੰ, ਗਿਆਰਾਂ ਸੌ ਨੱਬੇ ਰੁਪਏ ਰੇਟ ਹੈ। ਕਲਰ ਚੈੱਕ ਕਰੋ, ਇੱਕ ਆ ਰਿਹਾ ਪਿਸਤਾ ਕਲਰ, ਕਲਰ ਤੁਸੀਂ ਆਪਣਾ ਕੋਈ ਵੀ ਲੈ ਲਿਓ, ਗਿਆਰਾਂ ਸੌ ਨੱਬੇ ਰੁਪਏ ਪਿਸਤਾ ਕਲਰ। ਇੱਕ ਆਏਗਾ ਪਰਪਲ ਸ਼ੇਡ, ਆ ਵੀ ਕਲਰ ਸੋਹਣਾ, ਆ ਵੀ ਕਲਰ ਪਿਆਰਾ ਬਣਿਆ ਹੋਇਆ ਜੀ, ਬੜਾ ਸੋਹਣਾ ਕਲਰ ਹੈ।
ਇੱਕ ਆਈਟਮ ਆਏਗੀ ਆ ਵਾਲੀ ਰਾਮਟੈਕਸ ਬ੍ਰਾਂਡ ਦੀ। ਉਹ ਇਹ ਵਾਲੀ ਆਈਟਮ ਦੇਖ ਲਓ ਪਹਿਲਾਂ। ਸੋ ਆਹ ਆਈਟਮ ਚੈੱਕ ਕਰਿਓ। ਮੇਰਾ ਥੰਬਨੇਲ ਲਈ ਆ, ਮੇਰਾ ਥੰਬਨੇਲ ਆ ਜਾਊਗਾ। ਲੋ ਜੀ, ਆਈਟਮ ਚੈੱਕ ਕਰਿਓ। ਇਹ ਗੀਜ਼ਾ ਕਾਟਨ ਦੀ ਆਈਟਮ ਹੈ। ਇਹਦੇ ਚਾਰ ਰੰਗ, ਤਿੰਨ ਰੰਗ ਆਏ ਨੇ। ਮੋਰਪੰਖੀ ਬਲੂ ਜਿਹਾ ਕਲਰ ਹੈ ਇਹ। ਆ ਮਾਡਲ ਦੇ ਪਾਇਆ ਹੋਇਆ ਪੀਸ। ਕਾਟਨ ਦੀ ਆਈਟਮ ਹੈ, ਬਿਨਾਂ ਲਾਈਨਿੰਗ ਤੋਂ ਬਣ ਜਾਏਗਾ। ਮੈਚਿੰਗ ਬਾਟਮ ਕਾਟਨ ਦੀ, ਮਸਲੀਨ ਦਾ ਦੁਪੱਟਾ, ਤਿੰਨ ਰੰਗ ਤੁਹਾਨੂੰ ਮਿਲਣਗੇ। ਇਹਦਾ ਰੇਟ ਵੀ ਤੇਰਾਂ ਸੌ ਸੱਤਰ ਰੁਪਏ ਆਊਗਾ ਜੀ, ਤੇਰਾਂ ਸੌ ਸੱਤਰ ਰੁਪਏ। ਮਸਲੀਨ ਦਾ ਦੁਪੱਟਾ ਇਹਦਾ। ਆ ਦੇਖੋ, ਕਲਰ ਚੈੱਕ ਕਰ ਲਓ। ਇੱਕ ਆਏਗਾ ਇਸ ਬਲੈਕ ਸ਼ੇਡ, ਆ ਵੀ ਕਲਰ ਪਿਆਰਾ। ਇੱਕ ਆਊਗਾ ਬਲੈਕ ਸ਼ੇਡ, ਇੱਕ ਆਊਗਾ ਇਹਦੇ ਚ ਵਾਈਨ ਜਿਹਾ ਕਲਰ ਆ, ਮਹਿਰੂਨ ਵਾਈਨ ਜਿਹਾ ਸ਼ੇਡ, ਆ ਵੀ ਕਲਰ ਪਿਆਰਾ। ਸੋ ਕੋਈ ਵੀ ਰੰਗ ਤੁਸੀਂ ਬਾਏ ਕਰ ਲਓ ਆਪਣਾ। ਇਹਦਾ ਰੇਟ ਤੇਰਾਂ ਸੌ ਸੱਤਰ ਰੁਪਏ। ਅਗਲੀ ਆਈਟਮ, ਦੋ ਮੇਰੇ ਹਿੱਟ ਆਰਟੀਕਲ ਦਿਖਾਉਣ ਲੱਗਿਆ ਤੁਹਾਨੂੰ ਮੈਂ, ਜਿਹੜੇ ਸਭ ਤੋਂ ਜ਼ਿਆਦਾ ਪਪੂਲਰ ਹੋਏ ਆ। ਇਹ ਰਾਮਟੈਕਸ ਦੀ ਆਈਟਮ ਹੈ, ਬੜੀ ਸੋਹਣੀ। ਰਾਮਟੈਕਸ ਬ੍ਰਾਂਡ ਦਾ ਇਹ ਆਰਟੀਕਲ ਹੈ, ਬੜਾ ਪਿਆਰਾ ਆਰਟੀਕਲ ਰਹੇਗਾ। ਸੋ ਵੀਡੀਓ ਨੂੰ ਪੂਰਾ ਦੇਖਿਓ, ਮੈਂ ਤੁਹਾਨੂੰ ਪੀਸ ਓਪਨ ਕਰਕੇ ਦਿਖਾਣਾ। ਬੜਾ ਸੋਹਣਾ ਪੀਸ ਹੈ, ਰਾਮਟੈਕਸ ਬ੍ਰਾਂਡ ਦਾ ਬੜਾ ਪਿਆਰਾ ਆਰਟੀਕਲ। ਆ ਲਓ, ਆ ਫਰੰਟ ਆਏਗਾ ਜੀ, ਸਾਰਾ ਥ੍ਰੈਡ ਵਰਕ ਹੈ, ਬੜਾ ਪਿਆਰਾ ਆਰਟੀਕਲ ਹੈ। ਫੈਬਰਿਕ ਬਹੁਤ ਸੋਹਣਾ, ਨਵਾਂ ਜਿਹਾ ਫੈਬਰਿਕ ਹੈ ਇਹਦਾ, ਸਮਰ ਵੇਅਰ ਫੈਬਰਿਕ ਹੈ। ਪਿਓਰ ਕਰੇਪ ਦੀ ਸਲਵਾਰ ਹੈ, ਪਾਰਟੀ ਫੰਕਸ਼ਨ ਜਿਵੇਂ ਮਰਜ਼ੀ ਪਾ ਸਕਦੇ। ਬੁਟੀਕ ਪੀਸ ਬਣਾਇਆ। ਰੋਮੀ ਦੇਖੀ, ਬਾਟਮ ਤੇ ਕੰਮ ਹੈਗਾ ਦੇ, ਬਾਟਮ ਇਹਦੀ ਪਲੇਨ ਰਹੇਗੀ। ਸੋ ਰਾਮਟੈਕਸ ਬ੍ਰਾਂਡ ਦਾ ਇੰਪੋਰਟਡ ਆਈਟਮ ਹੈ, ਸੋਲੋ ਪੀਸ ਹੈ, ਬੁਟੀਕ ਪੀਸ। ਆ ਲਓ, ਤੁਹਾਨੂੰ ਮੈਂ ਪੀਸ ਦਿਖਾਣਾ, ਮਾਡਲ ਤੇ ਪਾਇਆ ਰੋਮੀ ਦਿਖਾਈ। ਸੋ ਆ ਦੇਖੋ, ਆਹ ਦੁਪੱਟਾ ਆਊਗਾ ਇਸ ਦਾ। ਆ ਦੁਪੱਟਾ ਆਏਗਾ ਵਿਸਕੋਸ ਔਰਗੈਂਜ਼ਾ ਦਾ, ਬੜਾ ਪਿਆਰਾ ਦੁਪੱਟਾ, ਸਾਰਾ ਥ੍ਰੈਡ ਵਰਕ ਦਾ ਕੰਮ ਹੈ। ਇੱਕ ਡਿਜ਼ਾਈਨ, ਇਹਦਾ ਜਿਹੜਾ ਰੇਟ ਰਹੂਗਾ ਜੀ, ਉਹ ਰਹੇਗਾ ਚੌਂਤੀ ਸੌ ਅੱਸੀ ਰੁਪਏ। ਇੱਕ ਡਿਜ਼ਾਈਨ ਆ ਜੀ, ਇਹ ਰਹੇਗਾ ਵਿਸਕੋਸ ਔਰਗੈਂਜ਼ਾ ਦਾ। ਦੋਨੋਂ ਮੌਸਮ ਪਾ ਸਕਦੇ ਹੋ, ਪਾਰਟੀ ਫੰਕਸ਼ਨ ਦੇ ਬਾਹਰ ਅੰਦਰ ਜਿਵੇਂ ਮਰਜ਼ੀ ਪਾ ਸਕਦੇ ਹੋ। ਇਹ ਸੁਪਰ ਹਿੱਟ ਆਰਟੀਕਲ ਹੈ ਜੀ, ਮੇਰਾ ਮੇਰਾ ਸੁਪਰ ਹਿੱਟ ਡਿਜ਼ਾਈਨ ਰਿਹਾ ਇਹ ਸਭ ਤੋਂ ਸੋਹਣਾ। ਰਾਮਟੈਕਸ ਬ੍ਰਾਂਡ ਦਾ ਆਰਟੀਕਲ, ਇਹਦਾ ਰੇਟ ਰਹੇਗਾ ਜੀ ਇਕੱਤੀ ਸੌ ਪੰਜਾਹ ਰੁਪਏ। ਸੋ ਆਈਟਮ ਬੜੀ ਏ ਕਲਾਸ ਹੈ, ਸੁਪਰ ਕਲਾਸਿਕ ਆਈਟਮ ਰਹੀ ਹੈ ਜੀ ਇਹ। ਆ ਦੇਖੋ, ਆ ਲਓ, ਆ ਦੁਪੱਟਾ ਆਏਗਾ ਜੀ, ਇਕੱਤੀ ਸੌ ਪੰਜਾਹ ਰੁਪਏ, pure viscose organza fabric. Back ਦੇ ਡਿਜ਼ਾਈਨਿੰਗ ਤੁਹਾਨੂੰ ਤੁਹਾਨੂੰ ਦਿਖਾਣਾ। ਬਾਜੂ ਦਾ ਕੱਪੜਾ ਲੱਗ ਕੇ ਦਿੱਤਾ ਹੋਇਆ, ਬੈਕ ਤੇ ਆਹ ਡਿਜ਼ਾਈਨਿੰਗ ਆਊਗੀ ਔਰ ਬਾਜੂ ਦੀ ਡਿਜ਼ਾਈਨਿੰਗ ਆਏਗੀ। ਜਿਹੜੀ ਇਹਦੀ ਬਾਟਮ ਰਹੇਗੀ, ਉਹ ਰਹੇਗੀ ਜੀ ਪਿਓਰ ਓਰੀਜਨਲ ਮੋਡਾਲ ਦੀ ਬਾਟਮ ਹੈ, ਸੌਫਟ ਕੁਆਲਿਟੀ ਦੀ। ਇਸ ਦਾ ਜਿਹੜਾ ਰੇਟ ਰਹੇਗਾ ਜੀ, ਉਹ ਰਹੇਗਾ ਇਕੱਤੀ ਸੌ ਪੰਜਾਹ ਰੁਪਏ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ, ਆਰਡਰ ਕਰ ਲਿਓ। ਬਾਕੀ ਨੈਕਸਟ ਵੈਰਾਈਟੀ ਚੈੱਕ ਕਰੋ, ਮੈਂ ਤੁਹਾਨੂੰ ਹੋਰ ਵੈਰਾਈਟੀ ਦਿਖਾਉਣਾ।
ਅਗਰ ਤੁਸੀਂ ਸਮਰ ਦੇ ਲਈ ਐਦਾਂ ਦਾ ਕੋਈ ਆਰਟੀਕਲ ਲੈਣਾ ਨਾ ਵੀ ਪਾਰਟੀ ਵੇਅਰ ਵੀ ਅਸੀਂ ਯੂਜ਼ ਕਰੀਏ ਤੇ ਅਸੀਂ ਕੈਜ਼ੂਅਲ ਵੀ ਪਾ ਸਕੀਏ ਤੇ ਅਸੀਂ ਵਰਕ ਨਾਲ ਕੁਝ ਹਟ ਕੇ ਚਾਹੁੰਦੇ ਆ, ਹਰ ਕਿਸੇ ਦੀ ਜੇ ਕਿਸੇ ਦੀ ਚੁਆਇਸ ਹੈ ਇਦਾਂ ਦੇ ਆਰਟੀਕਲ ਦੀ, ਤਾਂ ਆਹ ਆਰਟੀਕਲ ਉਹਨਾਂ ਵਾਸਤੇ one of the best piece ਲੈ ਕੇ ਆਇਆ। ਸੋ ਡਿਜੀਟਲ ਦੇ ਉੱਤੇ ਸਾਰਾ ਸਾਰਾ ਸੀਕੁਐਂਸ ਦਾ ਕੰਮ ਕਰਿਆ ਹੋਇਆ, ਸਾਰਾ ਹਾਈਲਾਈਟ ਵਰਕ ਹੈ। ਸੋ ਬਹੁਤ ਪਿਆਰਾ ਸਾਰਾ ਹਾਈਲਾਈਟ ਕਰਿਆ ਹੋਇਆ। ਫਰੰਟ ਬੈਕ ਦੀ ਡਿਜ਼ਾਈਨਿੰਗ ਸੇਮ ਰਹੇਗੀ, ਪਿਓਰ ਕਰੇਪ ਦੀ ਬਾਟਮ ਆਏਗੀ ਔਰ ਸ਼ੇਡ ਤੁਹਾਨੂੰ ਮਿਲਣਗੇ ਤਿੰਨ। ਪਿਓਰ ਖੱਡੀ ਬਨਾਰਸੀ ਵਿਸਕੋਸ ਔਰਗੈਂਜ਼ਾ ਦੁਪੱਟਾ ਸੌਫਟ ਕੁਆਲਿਟੀ ਦਾ। ਪ੍ਰਾਈਸ ਰਹੇਗਾ ਜੀ ਸੈਂਤੀ ਸੌ ਪੰਜਾਹ ਰੁਪਏ। ਤਿੰਨ ਸ਼ੇਡ ਆਏ ਆ ਇਹਦੇ ਚ ਬਣ ਕੇ। ਫੈਬਰਿਕ ਬਿਲਕੁਲ ਸੌਫਟ ਕੁਆਲਿਟੀ ਦਾ ਫੈਬਰਿਕ ਹੈ, ਮਤਲਬ ਕਿ ਬਿਲਕੁਲ ਮੁਲਾਇਮ ਕੱਪੜਾ ਹੈ, ਬਿਲਕੁਲ ਕੰਫਰਟੇਬਲ ਫੈਬਰਿਕ ਹੈ। ਸੋ ਇੱਕ ਸ਼ੇਡ ਮਿਲੂਗਾ ਤੁਹਾਨੂੰ ਆਹ ਵਾਲਾ, ਇੱਕ ਸ਼ੇਡ ਮਿਲੂਗਾ ਤੁਹਾਨੂੰ ਓਨੀਅਨ ਜਿਹਾ ਕਲਰ। ਕਲਰ ਤੁਸੀਂ ਆਪਣਾ ਕੋਈ ਵੀ ਬਾਏ ਕਰ ਲਓ, ਤਿੰਨ ਰੰਗ ਨੇ। ਸੈਂਤੀ ਸੌ ਪੰਜਾਹ ਇਸ ਦਾ ਪ੍ਰਾਈਸ ਹੈ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਰਡਰ ਕਰ ਲਓ, ਬੜਾ ਪਿਆਰਾ ਆਰਟੀਕਲ ਹੈ। ਸਭ ਤੋਂ ਹਾਈ ਰੀਚ ਤੇ ਇਹ ਡਿਜ਼ਾਈਨ ਮੇਰਾ ਗਿਆ ਜੀ। ਜਦੋਂ ਮੈंने ਰੀਲ ਪਾਈ ਸੀ ਇਹਦੀ, ਫਸਟ ਰੀਲ ਪਾਉਣ ਸਾਰ ਇਹਦੀ ਇੰਨੀ ਕੁ ਰੀਚ ਆਈ, ਮਤਲਬ ਕਿ ਇਸ ਆਰਟੀਕਲ ਦੇ ਇੰਨੇ ਕੁ ਵਿਊ ਆਏ, ਇੰਨਾ ਤੁਹਾਡਾ ਪਿਆਰ ਮਿਲਿਆ ਕਿ ਹਰ ਕੋਈ ਕਹਿੰਦਾ ਭਾਜੀ ਆਰਡਰ ਕਰਨਾ ਪੀਸ, ਕਿਉਂਕਿ ਐਦਾਂ ਦੇ ਆਰਟੀਕਲ ਮੋਸਟਲੀ ਬਾਰਾਂ ਤੇਰਾਂ ਹਜ਼ਾਰ ਤੋਂ ਘੱਟ ਬਣਦੇ ਨਹੀਂ ਹੈਗੇ। ਸਭ ਤੋਂ ਨਾਰਮਲ ਪ੍ਰਾਈਸ ਦੇ ਵਿੱਚ ਇਹ ਬੁਟੀਕ ਦਾ ਆਰਟੀਕਲ ਰੈਡੀ ਕਰਵਾਇਆ ਤੁਹਾਡੇ ਲਈ ਸਪੈਸ਼ਲ। ਬੜਾ ਪਿਆਰਾ ਪਾਰਟੀ ਵੇਅਰ ਸੂਟ ਆ, ਸਾਰਾ ਹੈਂਡਵਰਕ ਮਟੀਰੀਅਲ ਹੈ, ਟੋਟਲੀ ਇੰਪੋਰਟਡ ਫੈਬਰਿਕ ਹੈ, ਔਰਗੈਂਜ਼ਾ ਸੌਫਟ ਕੁਆਲਿਟੀ ਦਾ ਫੈਬਰਿਕ ਹੈ। ਸਾਰਾ ਸਾਰਾ ਹੈਂਡਵਰਕ ਚੈੱਕ ਕਰ ਸਕਦੇ ਹੋ। ਅਚਕਨ ਸਟਾਈਲ ਬਣਿਆ ਹੋਇਆ, ਅਚਕਨ ਸਟਾਈਲ ਬਹੁਤ ਸੋਹਣਾ ਬਣਿਆ ਹੋਇਆ। ਪ੍ਰੋਪਰ ਸਲੀਵਸ ਤੇ ਵਰਕ ਆਏਗਾ, ਪਿਓਰ ਕਰੇਪ ਦੀ ਬਾਟਮ ਆਏਗੀ, ਬਾਟਮ ਤੇ ਵੀ ਵਰਕ ਆਏਗਾ। ਇਹ ਮੇਰੇ ਕੋਲ ਅੱਜ ਚਾਰ ਪੀਸ ਆਏ ਆ ਜੀ। ਸੋ ਚਾਰ ਪੀਸਾਂ ਦੀ ਕੁਆਂਟੀਟੀ ਆਈ ਹੈ, ਕੋਈ ਜ਼ਿਆਦਾ ਨਹੀਂ ਆਈ। ਸੋ ਲਿਮਟਿਡ ਸਟਾਕ ਹੈ, ਜਲਦੀ ਜਲਦੀ ਆਰਡਰ ਕਰ ਲਿਓ। ਜਿਹੜਾ ਇਸ ਦਾ ਪ੍ਰਾਈਸ ਹੈ, ਪ੍ਰਾਈਸ ਦੇ ਅਕੋਰਡਿੰਗ ਸੂਟ ਬਹੁਤ ਸੋਹਣਾ, ਇਕਾਹਠ ਸੌ ਪੰਜਾਹ ਰੁਪਏ, ਇਕਾਹਠ ਸੌ ਪੰਜਾਹ, ਇਕਾਹਠ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਹੈ। ਸੋ ਸਾਡੇ ਸਕਰੀਨ ਤੇ ਦੋ ਨੰਬਰ ਮੈਂਸ਼ਨ ਨੇ, ਮੇਰੀ ਬੇਨਤੀ ਹੈ ਸਕਰੀਨ ਤੇ ਅਸੀਂ ਨੰਬਰ ਮੈਂਸ਼ਨ ਕਰ ਦਿੰਦੇ ਹੁੰਦੇ ਆ, ਤੇ ਫਟਾਫਟ ਆਪਣਾ ਆਰਡਰ ਕਰ ਲਓ ਜਲਦੀ ਤੋਂ ਜਲਦੀ। ਸੋ ਆਹ ਇਸ ਦਾ ਦੁਪੱਟਾ ਲੈਸ ਵਰਕ ਦੇ ਵਿੱਚ। ਪੀਸ ਮੇਰੇ ਕੋਲ ਚਾਰ ਆਏ ਆ, ਜਲਦੀ ਜਲਦੀ ਬਾਏ ਕਰ ਲਓ ਜੀ। ਸਤਿ ਸ਼੍ਰੀ ਅਕਾਲ ਜੀ। ਸੋ ਦੋ ਬਨਾਰਸੀ ਦੇ ਕਨਸੈਪਟ ਲੈ ਕੇ ਆਇਆ, ਦੋਨੋਂ ਬਨਾਰਸੀ ਸੂਟ ਨੇ ਔਰ ਦੋਨਾਂ ਦਾ ਪ੍ਰਾਈਸ ਵੀ ਅਲੱਗ ਹੋਊਗਾ। ਮੈਂ ਪ੍ਰਾਈਸ ਰੀਲ ਦੇ ਵਿੱਚ ਦੱਸੂਗਾ, ਮੇਰੀ ਬੇਨਤੀ ਹੈ ਵੀਡੀਓ ਨੂੰ ਪੂਰਾ ਦੇਖਿਓ। ਤੁਸੀਂ ਪਹਿਲਾ ਆਰਟੀਕਲ ਚੈੱਕ ਕਰੋ, ਇਹ ਬਣਿਆ ਸਿਲਕ ਤੇ। ਸੋ ਆਹ ਆਏਗੀ ਬਨਾਰਸੀ ਸ਼ਰਟ, ਬਨਾਰਸੀ ਮੀਨਾ ਬੂਟਾ ਦਾ ਡਿਜ਼ਾਈਨ ਦਿੱਤਾ ਹੋਇਆ, ਦੇਖ ਸਕਦੇ ਹੋ ਬਾਰਡਰ ਤੇ, ਤੇ ਬਾਜੂ ਦਾ ਕੱਪੜਾ ਦਾ ਅਲੱਗ ਦਿੱਤਾ ਹੋਇਆ। ਤਿੰਨ ਮੀਟਰ ਦੇ ਦੀ ਸ਼ਰਟ ਹੈ, ਬਾਹਾਂ ਤੇ ਆ ਡਿਜ਼ਾਈਨ ਆਊਗਾ, ਆ ਬੈਕ ਤੇ ਬਾਰਡਰ ਬਣਿਆ ਹੋਇਆ ਇਸ ਦਾ। ਸੋ ਸਿਲਕ ਦੀ ਸ਼ਰਟ ਹੈ ਔਰ ਪਿਓਰ ਕਰੇਪ ਦੀ ਇਸ ਦੀ ਸਲਵਾਰ ਰਹੇਗੀ, ਪਿਓਰ ਕਰੇਪ ਦੀ ਸਲਵਾਰ ਹੈ ਤੇ ਆਹ ਆ ਰਿਹਾ ਸਿਲਕ ਬਨਾਰਸੀ ਦਾ ਦੁਪੱਟਾ। ਇਸ ਦਾ ਜਿਹੜਾ ਰੇਟ ਰਹੇਗਾ ਜੀ, ਉਹ ਰਹੇਗਾ ਸਿਰਫ ਉੱਨੀ ਸੌ ਪੰਜਾਹ ਰੁਪਏ। ਆਹ ਵਾਲੇ ਡਿਜ਼ਾਈਨ ਦਾ ਰੇਟ ਰਹੇਗਾ ਉੱਨੀ ਸੌ ਪੰਜਾਹ ਰੁਪਏ। ਇਹਦੇ ਰੰਗ ਤੁਹਾਨੂੰ ਦੋ ਮਿਲਨੇ ਆ, ਇੱਕ ਰੰਗ ਤੁਹਾਨੂੰ ਮਿਲੂਗਾ ਰੈੱਡ ਤੇ ਇੱਕ ਮਿਲੂਗਾ ਮਜੰਟਾ। ਲਓ ਜੀ, ਆਹ ਆਏਗਾ ਰੈੱਡ ਕਲਰ ਤੇ ਨੀਚੇ ਆ ਗਿਆ ਮਜੰਟਾ ਸ਼ੇਡ। ਕਲਰ ਤੁਸੀਂ ਆਪਣਾ ਕੋਈ ਵੀ ਬਾਏ ਕਰ ਲਿਓ। ਇਸ ਦਾ ਦੁਪੱਟਾ ਆਏਗਾ ਇਸ ਤਰ੍ਹਾਂ ਦਾ, ਆਹ ਦੇਖੋ ਕਿੰਨਾ ਪਿਆਰਾ ਦੁਪੱਟਾ। ਉੱਨੀ ਸੌ ਪੰਜਾਹ ਰੁਪਏ ਦਾ ਰੇਟ ਆਊਗਾ ਜੀ। ਆਹ ਆਊਗਾ ਆਰਟੀਕਲ ਬਨਾਰਸੀ ਖੱਡੀ ਦਾ, ਇਹ ਪਿਓਰ ਵਿਸਕੋਸ ਔਰਗੈਂਜ਼ਾ ਫੈਬਰਿਕ ਤੇ ਆਏਗਾ। Pure viscose organza fabric, shirt ਤੇ ਸਾਰਾ ਬਨਾਰਸੀ ਬੂਟੀ ਦਾ ਕੰਮ, ਪਿਓਰ ਕਰੇਪ ਦੀ ਸਲਵਾਰ ਔਰ ਪਿਓਰ ਖੱਡੀ ਬਨਾਰਸੀ ਦਾ ਪਿਓਰ ਵਿਸਕੋਸ ਔਰਗੈਂਜ਼ਾ ਦੁਪੱਟਾ। ਦੁਪੱਟਾ ਚੈੱਕ ਕਰੋ। ਇਹਦੇ ਵੀ ਤੁਹਾਨੂੰ ਦੋ ਰੰਗ ਮਿਲਨੇ ਆ। ਇਹਦਾ ਰੇਟ ਰਹਿਣਾ ਬੱਤੀ ਸੌ ਪੰਜਾਹ ਰੁਪਏ, ਨੀਚੇ ਵਾਲਾ ਦਾ ਰਹਿਣਾ ਉੱਨੀ ਸੌ ਪੰਜਾਹ ਰੁਪਏ। ਜਿਹੜਾ ਮਰਜ਼ੀ ਤੁਸੀਂ ਬਾਏ ਕਰ ਲਿਓ। ਆ ਚੈੱਕ ਕਰੋ, ਆ ਆਏਗਾ ਤਾਂ ਮਜ਼ੰਟਾ ਕਲਰ। ਇਹਦਾ ਬੱਤੀ ਸੌ ਪੰਜਾਹ ਰੁਪਏ ਰੇਟ ਹੈ। ਤੇ ਜਿਹੜਾ ਮੈਂ ਤੁਹਾਨੂੰ ਫਸਟ ਆਰਟੀਕਲ ਦਿਖਾਇਆ, ਉਹਦੇ 'ਚ ਦੋ ਰੰਗ ਆ, ਜਿਹਦਾ ਰੈੱਡ ਕਲਰ ਵੀ ਹੈ ਤੇ ਜਿਹਦਾ ਮਜ਼ੰਟਾ ਸ਼ੇਡ ਵੀ ਹੈ। ਉਹਦਾ ਰੇਟ ਹੈਗਾ ਜੀ ਉੱਨੀ ਸੌ ਪੰਜਾਹ ਤੇ ਇਹਦਾ ਬੱਤੀ ਸੌ ਪੰਜਾਹ। ਜਿਹੜਾ ਮਰਜ਼ੀ ਡਿਜ਼ਾਈਨ ਬਾਈ ਕਰ ਲਓ, ਦੋ ਨੰਬਰ ਸਕਰੀਨ ਤੇ ਸਾਡੇ ਮੈਂਸ਼ਨ ਆ। ਅਭੀ ਡਿਜ਼ਾਈਨ ਹਰ ਕਲਾਇੰਟ ਨੇ ਬੜਾ ਲਾਈਕ ਕਰਿਆ, ਸੋ ਬਹੁਤ ਜ਼ਿਆਦਾ ਪਿਆਰ ਮਿਲਿਆ ਇਸ ਡਿਜ਼ਾਈਨ ਨੂੰ ਵੀ। ਸੋ ਮਾਨਿਆ ਬ੍ਰਾਂਡ ਦਾ ਸਭ ਤੋਂ ਸੋਹਣਾ ਆਰਟੀਕਲ, ਇਹ ਵੀ ਰੀਸਟਾਕ ਹੋ ਗਿਆ। ਸੋ ਡਿਜ਼ਾਈਨਿੰਗ ਚੈੱਕ ਕਰ ਲਓ, ਬੜਾ ਪਿਆਰਾ ਆਰਟੀਕਲ। ਸੋ ਡਿਜੀਟਲ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਸਾਰਾ ਹਾਈਲਾਈਟ ਹੈ ਜੀ। ਨੀਮ ਪਿੱਟੇ ਦਾ ਕੰਮ ਹੈ, ਸਲੀਵਸ ਦੀ ਡਿਜ਼ਾਈਨਿੰਗ ਦਿੱਤੀ ਹੋਈ ਹੈ, ਫੈਬਰਿਕ ਇੰਪੋਰਟਡ ਹੈ, ਮਾਨਿਆ ਬ੍ਰਾਂਡ ਦੀ ਆਈਟਮ ਹੈ, ਨਾਮ ਹੀ ਕਾਫੀ ਹੈ ਬ੍ਰਾਂਡ ਬ੍ਰਾਂਡ ਦਾ। ਸੋ ਸਭ ਤੋਂ ਪ੍ਰੀਮੀਅਮ ਬ੍ਰਾਂਡ ਹੈ ਇਹ, ਪ੍ਰੀਮੀਅਮ ਫੈਬਰਿਕ ਹੈ, ਪਾਰਟੀ ਵੇਅਰ ਵੀ ਹੈ, ਤੁਸੀਂ ਆਮ ਜਿਵੇਂ ਮਰਜ਼ੀ ਪਾ ਸਕਦੇ ਹੋ। ਆ ਇਸ ਦਾ ਬਾਟਮ ਦਾ ਡਿਜ਼ਾਈਨ ਬਣਿਆ ਹੋਇਆ, ਸੋਲੋ ਪੀਸ ਮਹਿਰੂਨ ਕਲਰ ਦਾ। ਆ ਆਏਗਾ ਇਸ ਦਾ ਦੁਪੱਟਾ। ਦੁਪੱਟਾ ਵੀ ਬੜਾ ਪਿਆਰਾ ਕਲਾਸਿਕ ਦੁਪੱਟਾ ਬਣਿਆ ਹੋਇਆ, ਬੜਾ ਸੋਹਣਾ। ਸੋ ਪ੍ਰਾਈਸ ਦਾ ਰਹੇਗਾ ਜੀ ਉਨਾਹਠ ਸੌ ਪੰਜਾਹ ਰੁਪਏ। ਜਲਦੀ ਜਲਦੀ ਬਾਈ ਕਰ ਲਓ। ਹੌਟ ਪਿੰਕ ਸ਼ੇਡ ਦੇ ਵਿੱਚ ਥ੍ਰੈਡ ਵਰਕ ਦਾ ਆਰਟੀਕਲ ਲੈ ਕੇ ਆਇਆ ਜੀ। ਬੜਾ ਪਿਆਰਾ ਕਲਰ ਹੈ, ਕਲਰ ਬਹੁਤ ਸੋਹਣਾ, ਡਿਫਰੈਂਟ ਜਿਹਾ ਕਲਰ ਹੈ। ਸਿੰਗਲ ਸੋਲੋ ਕਲਰ ਦੇ ਵਿੱਚ ਚਾਰ ਪੀਸ ਆਏ ਆ, ਪਰ ਇਹ ਪੀਸ ਤੁਹਾਨੂੰ ਆਫਰ ਤੇ ਮਿਲਣਾ ਬਿਲਕੁਲ। ਰੇਟ ਇਹਦਾ ਹੈਗਾ ਸੀਗਾ ਚੌਂਤੀ ਸੌ ਪੰਜਾਹ ਰੁਪਏ ਪਹਿਲਾਂ, ਸੋ ਅੱਜ ਦਾ ਜਿਹੜਾ ਪ੍ਰਾਈਸ ਰਹੇਗਾ ਸਿਰਫ ਰਹੂਗਾ ਚੌਵੀ ਸੌ ਰੁਪਏ। ਚੌਵੀ ਸੌ ਰੁਪਏ ਇਸ ਦਾ ਪ੍ਰਾਈਸ ਮਿਲੂਗਾ। ਓਪਨ ਚੈਲੰਜ ਰੇਟ ਰਹੂਗਾ ਜੀ ਇਸ ਡਿਜ਼ਾਈਨ ਦਾ, open challenge price. Proper sleeves ਤੇ ਕੰਮ, ਚਾਰ ਪੀਸ ਤੁਹਾਨੂੰ ਮਿਲ ਜਾਣੇ ਆ ਇੱਕ ਨਾਲ ਦੇ। ਸੇਮ ਸੋਲੋ ਪੀਸ ਆਇਆ ਇਹ ਸੋਲੋ ਕਲਰ ਦੇ, ਪਿਓਰ ਆਬੂਤਾਈ ਸਿਲਕ ਦੀ ਬਾਟਮ ਆ ਰਹੀ ਹੈ ਔਰ ਆਹ ਆ ਰਿਹਾ ਦੁਪੱਟਾ। ਫੈਬਰਿਕ ਆ ਰਿਹਾ ਬਰਬਰੀ ਟਾਈਪ ਫੈਬਰਿਕ ਆ, ਪਰ ਬਰਬਰੀ ਨਹੀਂ ਆ, ਫੈਬਰਿਕ ਸੋਹਣਾ ਫੈਬਰਿਕ ਆ, ਸੌਫਟ ਕੁਆਲਿਟੀ ਦਾ ਫੈਬਰਿਕ ਹੈ। ਸੋ ਇੱਕੋ ਨਾਲ ਦੇ ਭਾਵੇਂ ਚਾਰ ਪੀਸ ਲੈ ਲਿਓ। ਚਾਰ ਪੀਸ ਹੀ ਆਏ ਆ, ਚਾਰ ਪੀਸ ਹੀ ਆਰਡਰ ਬੁੱਕ ਕਰਨੇ ਆ। ਉਸ ਤੋਂ ਬਾਅਦ ਪ੍ਰੀ ਬੁਕਿੰਗ ਵੀ ਨਹੀਂ ਚੱਲਣੀ ਕਿਉਂਕਿ ਸਟਾਕ ਨਹੀਂ ਆਣਾ ਹੋ ਰਹੇ। ਸੋ ਚੌਵੀ ਸੌ ਰੁਪਏ ਦਾ ਰੇਟ ਹੈ, ਜਲਦੀ ਜਲਦੀ ਬਾਏ ਕਰ ਲਓ। ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਹੈਵੀ ਡਿਮਾਂਡ ਤੇ ਇਹ ਆਰਟੀਕਲ ਮੇਰੇ ਕੋਲ ਚੱਲ ਰਿਹਾ ਹੈ ਇਸ ਟਾਈਮ। ਇਹਦੀ ਪ੍ਰੀ ਬੁਕਿੰਗ ਚੱਲ ਰਹੀ ਹੈ ਆਲਰੇਡੀ। ਸੋ ਕੁਆਂਟੀਟੀ ਸਟਾਕ ਆ ਗਿਆ ਫਿਰ ਇਹ। ਸੋ ਇਹਦੀ ਸ਼ਰਟ ਦੀ ਪ੍ਰਿੰਟਿੰਗ ਬੜੀ ਡਿਫਰੈਂਟ ਹੈ, ਯੂਨੀਕ ਜੀ ਪ੍ਰਿੰਟਿੰਗ ਹੈ। ਮਤਲਬ ਕਿ ਤੁਸੀਂ ਪ੍ਰਿੰਟ ਦੇਖੇ ਹੋਣੇ, ਫੁੱਲਾਂ ਫਾਲਾਂ ਵਾਲੇ ਆਮ ਪ੍ਰਿੰਟ ਮਿਲਦੇ ਆ, ਪਰ ਆਹ ਚੀਜ਼ਾਂ ਨਹੀਂ ਮਿਲਦੀਆਂ ਜਲਦੀ ਜਲਦੀ। ਸੋ ਇਹਦੀ ਪ੍ਰਿੰਟਿੰਗ ਆ ਰਹੀ ਹੈ ਬੜੀ ਡਿਫਰੈਂਟ, ਐਦਾਂ ਲੱਗਦਾ ਜਿਵੇਂ ਬਲੌਕ ਕਰਿਆ, ਪਰ ਬਲੌਕ ਨਹੀਂ ਹੈਗਾ, ਇਹ ਪ੍ਰਿੰਟ ਹੈ ਇਕੱਲਾ। ਸੋ ਖਾਦੀ ਸਿਲਕ ਦੀ ਸ਼ਰਟ ਆ ਰਹੀ ਹੈ, ਸੌਫਟ ਕੁਆਲਿਟੀ ਦਾ ਫੈਬਰਿਕ ਹੈ, ਦੋਨੋਂ ਮੌਸਮ ਪਾ ਸਕਦੇ ਤੁਸੀਂ। ਪਿਓਰ ਕਰੇਪ ਦੀ ਸਲਵਾਰ, ਸਲਵਾਰ ਤੇ ਸਾਰਾ ਸਾਰਾ ਥ੍ਰੈਡ ਦਾ ਕੰਮ ਆ ਰਿਹਾ, ਦੇਖੋ ਕਿੰਨਾ ਸ਼ਾਨਦਾਰ ਆ। ਸਲਵਾਰ ਤੇ ਸਾਰਾ ਥ੍ਰੈਡ ਦਾ ਕੰਮ ਆ ਰਿਹਾ ਔਰ ਦੁਪੱਟਾ ਇਹਦਾ ਥ੍ਰੀ ਡੀ ਦੇ ਵਿੱਚ ਬਣਾਇਆ ਬੜਾ ਪਿਆਰਾ, ਔਰੇਂਜ ਮਜੰਟਾ ਸਕਿਨ ਦਾ ਕੰਬੀਨੇਸ਼ਨ ਬੜਾ ਸੋਹਣਾ ਕਰਿਆ ਦੁਪੱਟੇ ਤੇ। ਸੈਂਤੀ ਸੌ ਪੰਜਾਹ ਰੁਪਏ ਰੇਟ ਹੈ ਜੀ ਇਹਦਾ। ਜਲਦੀ ਜਲਦੀ ਆਪਣਾ ਬਾਏ ਕਰ ਲਓ ਪੀਸ, ਕੁਆਂਟੀਟੀ 'ਚ ਆ ਗਿਆ ਸਟਾਕ। ਲੋ ਜੀ, ਅਲਟੀਮੇਟ ਆਰਟੀਕਲ ਲੈ ਕੇ ਆਇਆ ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ, ਬਿਊਟੀਫੁਲ ਆਰਟੀਕਲ।
ਚੈੱਕ ਕਰ ਲਓ ਆਰਟੀਕਲ। ਸੋ ਬੜਾ ਪਿਆਰਾ ਆਰਟੀਕਲ ਰੀਸਟਾਕ ਹੋਇਆ। ਫੁੱਲ ਫਰੰਟ ਦੇ ਵਿੱਚ ਪ੍ਰੋਪਰ ਬਾਜੂ ਤੇ ਕੰਮ, ਸਾਰਾ ਹੈਂਡਵਰਕ ਦਾ ਕੰਮ ਪ੍ਰੋਪਰ ਆ ਰਿਹਾ। ਇਸ ਦਾ ਦੁਪੱਟਾ, ਦੁਪੱਟੇ ਤੇ ਸਾਰਾ ਹੈਂਡਵਰਕ ਆ ਰਿਹਾ। ਸ਼ੇਡ ਚਾਰ ਤੋਂ ਪੰਜ ਆਇਆ ਜੀ। ਸੱਤ ਹਜ਼ਾਰ ਪੰਜਾਹ ਰੁਪਏ ਰੇਟ ਹੈ, ਜਲਦੀ ਜਲਦੀ ਬਾਈ ਕਰ ਲਿਓ। ਰੰਗ ਚੈੱਕ ਕਰ ਲਓ, magenta colour, air force colour, ਗੁਲਾਨਾਰੀ cherry shade, ਇੱਕ ਆਏਗਾ ਔਰੇਂਜ ਕਲਰ। ਕਲਰ ਤੁਸੀਂ ਕੋਈ ਵੀ ਲੈ ਲਓ, ਇੱਕ ਪਿਓਰ ਦਾ ਫਰੋਜ਼ੀ ਸ਼ੇਡ। ਰੇਟ ਕਿੰਨਾ ਆ ਰਿਹਾ ਜੀ ਇਸ ਦਾ? ਸਿਰਫ ਤੇ ਸਿਰਫ ਸੱਤ ਹਜ਼ਾਰ ਪੰਜਾਹ ਰੁਪਏ। ਉਹ ਜੀ, ਸੋ ਆਰਟੀਕਲ ਜਾਗੋ ਵਾਲਾ ਲੈ ਕੇ ਆਇਆ। ਲੋ ਜੀ, ਆ ਚੈੱਕ ਕਰੋ ਜਾਗੋ ਵਾਲਾ ਆਊਟਫਿਟ, ਸਭ ਤੋਂ ਸੋਹਣਾ ਆਊਟਫਿਟ ਜੀ, ਰੀਸਟਾਕ ਹੋਇਆ ਇਹ। ਪਿਓਰ ਕਰੇਪ ਦਾ ਘੱਗਰਾ ਆ ਰਿਹਾ, ਸਕਲਟ ਪਿਓਰ ਕਰੇਪ ਦੀ, ਸਾਰਾ ਲੈਸ ਵਰਕ, ਗੋਟਾ ਪੱਤੀ ਦਾ ਡਿਜ਼ਾਈਨ ਦਿੱਤਾ ਹੋਇਆ ਹਲਕਾ ਜਿਹਾ। ਸੋ ਆ ਇਹਦੀ ਪਿਓਰ ਖੱਦਰ ਦੀ ਸ਼ਰਟ ਆਏਗੀ, ਰੈਡੀ ਟੂ ਵੇਅਰ, ਰੈਡੀਮੇਡ ਹੈ ਕਨਸੈਪਟ ਇਹ। ਸੋ ਜਾਗੋ ਸਪੈਸ਼ਲ ਆਰਟੀਕਲ, ਫੋਰ ਐਵਰ ਚੀਜ਼, ਮਤਲਬ ਕਿ ਮੇਨ ਪੰਜਾਬੀਆਂ ਦਾ ਮੇਨ ਕਲਚਰ ਜੋ ਜਾਗੋ ਸਪੈਸ਼ਲ। ਵੈਡਿੰਗ ਤੋਂ ਪਹਿਲਾਂ ਸਭ ਤੋਂ ਪਹਿਲਾਂ ਫੰਕਸ਼ਨ ਕਿਹੜਾ ਹੁੰਦਾ ਜੀ? ਜਾਗੋ। ਮੇਨ ਫੰਕਸ਼ਨ ਹੁੰਦਾ ਜਾਗੋ ਦਾ। ਸੋ ਜਾਗੋ ਲਈ ਸਭ ਤੋਂ ਸੋਹਣਾ ਆਊਟਫਿਟ। ਸੋ ਦੁਪੱਟਾ ਆਊਗਾ ਜੀ ਚਨੂਨ ਦਾ, ਦੁਪੱਟੇ ਤੇ ਸਾਰਾ ਸਾਰਾ ਲੈਸ ਵਰਕ ਪਲੱਸ ਸਾਰਾ ਹੀ ਗੋਟਾ ਪੱਤੀ ਸਟਾਈਲ ਦਿੱਤਾ ਹੋਇਆ। ਸੋ ਪੀਸ ਮੇਰੇ ਕੋਲ ਦੋ ਆਏ ਆ। ਜਿਹੜਾ ਇਸ ਦਾ ਪ੍ਰਾਈਸ ਆ, ਉਹ ਆਏਗਾ ਉਣਤਾਲੀ ਪੰਜਾਹ। ਸੂਟ ਨਹੀਂ ਮਹਿੰਗਾ ਹੈਗਾ, ਇਹ ਸੂਟ ਦੇ ਦਰਸ਼ਨ ਮਹਿੰਗੇ ਹੋਏ ਹੋਏ ਆ। ਸੱਚੀ ਗੱਲ ਦੱਸ ਰਿਹਾ ਤੁਹਾਨੂੰ, ਇਹ ਸੂਟ ਨਹੀਂ ਮਹਿੰਗਾ, ਸੂਟ ਦੇ ਦਰਸ਼ਨ ਮਹਿੰਗੇ ਆ। ਸੋ ਇਹ ਆਰਟੀਕਲ ਜਦੋਂ ਵੀ ਆਂਦਾ ਆਂਦਾ ਬਾਅਦ ਚ, ਇਹਦੀ ਬੁਕਿੰਗ ਪਹਿਲਾਂ ਹੋਈ ਹੁੰਦੀ ਹੈ। ਕਦੇ ਇਹੋ ਜਿਹਾ ਦਿਨ ਨਹੀਂ ਆਇਆ ਵੀ ਇਹਨੂੰ ਖਾਨੇ 'ਚ ਲਾਣਾ ਪਿਆ, ਕਿਉਂਕਿ ਸਟਾਕ ਜੇ ਅੱਜ ਪਾਰਸਲ ਖੋਲਿਆ, ਜੇ ਪੀਸ ਨਿਕਲ ਗਿਆ ਵਿੱਚੋਂ, ਜੇ ਕੁਆਂਟੀਟੀ ਦੀ ਨਿਕਲ ਗਈ ਜਾਂ ਦੋ ਪੀਸਾਂ ਜਾਂ ਚਾਰ ਪੀਸਾਂ ਦੀ, ਉਹ ਪਹਿਲੀ ਆਰਡਰ ਬੁੱਕ ਹੋਏ ਹੁੰਦੇ ਨੇ। ਆਰਟੀਕਲ ਦੇ ਦਰਸ਼ਨ ਮਹਿੰਗੇ ਹੋਏ ਹੋਏ ਆ, ਸੂਟ ਨਹੀਂ ਮਹਿੰਗਾ ਹੈਗਾ। ਸੱਚੀ ਗੱਲ ਕਹਿ ਰਿਹਾ, ਸੂਟ ਇੰਨਾ ਕੁ ਪਿਆਰਾ। ਇਹ ਆਰਟੀਕਲ ਮੇਰੇ ਸਟੋਰ ਦੀ ਜਾਨ ਹੈ ਜੀ, ਮੈਂ ਸੱਚੀ ਗੱਲ ਕਹਿ ਰਿਹਾ। ਬੜਾ ਪਿਆਰਾ ਆਰਟੀਕਲ ਹੈ, ਮੈਨੂੰ ਬਹੁਤ ਸੋਹਣਾ ਸੂਟ ਲੱਗਦਾ ਇਹ। ਜਿੰਨੇ ਮਰਜ਼ੀ ਸੂਟ ਮੈਂ ਦੇਖ ਲਾਂ, ਫਿਰ ਇਹ ਸੂਟ ਦੇਖਣ ਤੋਂ ਬਾਅਦ ਮੈਂ ਸਾਰੇ ਸੂਟਾਂ ਨੂੰ ਭੁੱਲ ਜਾਂਦਾ। ਮੈਂ ਸੱਚੀ ਗੱਲ ਕਹਿ ਰਿਹਾ ਵੀ ਇਸ ਤੋਂ ਉੱਪਰ ਵੀ ਕੋਈ ਸੋਹਣਾ ਸੂਟ ਹੈਗਾ ਹੋਰ ਮੈਨੂੰ ਨਹੀਂ ਲੱਗਦਾ, ਫਿਰ ਫਿਰ ਮੈਨੂੰ ਇਹ ਲੱਗਦਾ। ਸੋ ਸਾਰਾ ਹੈਂਡਵਰਕ ਦਾ ਕੰਮ ਹੈ, ਮੋਰ ਵਾਲਾ ਡਿਜ਼ਾਈਨ ਹੈ, ਸਾਰਾ ਕਟ ਵਰਕ ਦਾ ਕੰਮ ਹੈ, ਪ੍ਰੋਪਰ ਬੁਟੀਕ ਪੀਸ ਹੈ, ਪ੍ਰੋਪਰ ਬਾਜੂ ਤੇ ਕੰਮ ਹੈ, ਬਾਜੂ ਬਹੁਤ ਸੋਹਣੀਆਂ ਬਣੀਆਂ, ਸਾਰਾ ਹੈਂਡਵਰਕ ਦਾ ਕੰਮ ਹੈ। ਔਰ ਚੈੱਕ ਕਰੋ ਜੀ, ਪਿਓਰ ਕਰੇਪ ਦੀ ਸਲਵਾਰ, ਸਲਵਾਰ ਤੇ ਸਾਰਾ ਹੈਂਡਵਰਕ ਦਾ ਕੰਮ ਹੈ। ਮੇਰੀ ਇੱਕ ਬੇਨਤੀ ਹੈ ਕਿ ਜੇ ਤੁਸੀਂ ਆਰਡਰ ਕਰਨਾ ਹੁੰਦਾ, ਸਾਡੇ ਸਕਰੀਨ ਤੇ ਦੋ ਨੰਬਰ ਮੈਂਸ਼ਨ ਹੁੰਦੇ ਆ, ਤੁਸੀਂ ਉਸ ਤੇ ਆਰਡਰ ਕਰਿਆ ਕਰੋ। ਸਾਡੇ ਦੋ ਨੰਬਰ ਜਿਹੜੇ ਹੈਗੇ ਆ ਜੀ, ਉਹ ਨੋਟ ਕਰ ਲਓ: ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ ਜ਼ੀਰੋ ਜ਼ੀਰੋ ਚੁਰਾਸੀ। ਸੋ ਤੁਸੀਂ ਫਰੰਟ ਦੇਖ ਲਿਆ, ਬਾਜੂ ਦੇਖ ਲਿਆ, ਬਾਟਮ ਦੇ ਕੰਮ ਦੇਖ ਲਿਆ, ਗਲਾਸ ਸ਼ਿਮਰ ਔਰਗੈਂਜ਼ਾ ਫੈਬਰਿਕ। ਹੁਣ ਚੈੱਕ ਕਰੋ ਦੁਪੱਟਾ। ਓਏ ਹੋਏ ਹੋਏ ਹੋਏ, ਕੀ ਬਾਤ ਹੈ! One of the best beautiful. ਮੈਂ ਕਹਿੰਦਾ ਬਿਊਟੀ ਦੇ ਮਾਮਲੇ 'ਚ ਅਵਾਰਡ ਮਿਲਣਾ ਚਾਹੀਦਾ ਇਸ ਸੂਟ ਨੂੰ, ਸੱਚੀ ਗੱਲ ਕਹਿ ਰਿਹਾ, ਜਿੰਨਾ ਸੋਹਣਾ ਸੂਟ ਹੈ ਇਹ। ਸੋ ਅਲਟੀਮੇਟ ਪੀਸ ਹੈ, ਜਲਦੀ ਜਲਦੀ ਬਾਏ ਕਰ ਲਓ।